ਸਾਹਿਰ ਨੂੰ ਆਪਾਂ ਪੜ੍ਹਦੇ ਹਾਂ, ਉਹ ਕਹਿੰਦਾ ਵੀ ਲੋਗ ਔਰਤ ਕੋ ਫ਼ਕਤ ਇੱਕ ਜਿਸਮ ਸਮਝ ਲੇਤੇ ਹੈਂ, ਜਾਂ ਔਰਤ ਨੇ ਜਨਮ ਦਿਆ ਮਰਦੋਂ ਕੋ, ਮਰਦੋਂ ਨੇ ਉਸੇ ਬਾਜ਼ਾਰ ਦਿਆ। ਤੇ ਮਾਡਰਨ ਜ਼ਮਾਨੇ 'ਚ ਦੇਖ ਲਓ ਤੁਸੀਂ, ਬਾਲੀਵੁੱਡ ਦੇ ਵਿੱਚ ਦੇਖ ਲਓ, ਵੱਡੇ ਵੱਡੇ ਫੈਸ਼ਨ ਸ਼ੋਜ਼ ਕਰਾਏ ਜਾਂਦੇ ਆ, ਔਰਤ ਨੂੰ ਇੱਕ ਜਿਸਮ ਹੀ ਤਾਂ ਮੰਨਦੇ ਹਾਂ ਅਸੀਂ।
ਸਭ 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 ਜਗ੍ਹਾ ਔਰਤ ਨੂੰ ਯੂਜ਼ ਕੀਤਾ ਜਾਂਦਾ ਹੈ। ਔਰਤ ਨੂੰ ਤਾਂ ਜੇ ਵਿਆਹ ਲਈ ਵੀ ਹੈ ਨਾ, ਤੇ ਵਿਆਹ ਲਈ ਵੀ ਜਿਵੇਂ ਤੁਸੀਂ ਕਿ ਇਹ ਵੀ ਹੁੰਦਾ, ਨਾਲ ਹੁੰਦਾ ਕਿ ਸਾਡੇ ਘਰ ਦਾ ਕੰਮ ਕਰੂਗੀ, ਸਾਨੂੰ ਨੌਕਰਾਣੀ ਮਿਲ ਜਵੇ, ਮੁੰਡਿਆਂ ਦੀ ਕਾਮ ਵਾਸਨਾ ਪੂਰੀ ਹੋਊਗੀ, ਸਾਡਾ ਆਪਣਾ ਵੰਸ਼ ਅੱਗੇ ਚੱਲੂਗਾ।
ਹੂੰ।
ਉਹਨੂੰ ਇੱਕ ਔਰਤ ਦੇ ਤੌਰ ਤੇ, ਇੱਕ ਜੀਵਨ ਸਾਥੀ ਦੇ ਤੌਰ ਤੇ ਬਹੁਤ ਘੱਟ ਘਰਾਂ 'ਚ ਲਿਆ ਜਾਂਦਾ, ਉਹਨੂੰ ਯੂਜ਼ ਵਾਲੀ ਚੀਜ਼ ਹੀ ਲਿਆ ਜਾਂਦਾ। ਫਿਰ ਹੁਣ ਤਾਂ ਹੋਰ ਹੋ ਗਿਆ,
ਜੇਕਰ ਉਹ ਜੇਕਰ ਉਹ ਨੌਕਰੀ ਵੀ ਕਰ ਰਹੀ ਆ, ਉਹ ਵੀ ਇਸ ਲਾਲਚ ਵਿੱਚ ਹੀ ਕਿੰਨਾ ਕਮਾ ਕੇ ਲੈ ਕੇ ਆਏਗੀ, ਹੈ ਨਾ?
ਕਿੰਨਾ ਕਿੰਨਾ ਕਮਾ ਕੇ ਲਿਆਏਗੀ। ਤੇ ਹੁਣ ਤਾਂ ਇਹ ਹੋ ਗਿਆ ਕਿ ਇਹ ਵਿਆਹ ਕਰਨਾ ਹੈ ਕਿਉਂਕਿ ਸਾਡੇ ਬਾਹਰ ਲੈ ਜੂਗੀ ਸਾਡੇ ਮੁੰਡੇ ਨੂੰ, ਮੁੰਡਾ ਪੱਕਾ ਹੋ ਜਾਊਗਾ।
ਹੂੰ।
ਹੁਣ ਤਾਂ ਫਿਰ ਹੋਰ ਹੋ ਗਿਆ ਕਿ ਆਈਲੈਟਸ ਕਿਹੜੀ ਕੁੜੀ ਨੇ ਕੀਤਾ ਹੋਇਆ, ਮਤਲਬ ਜਿ ਜਿਹਨੇ ਆਈਲੈਟਸ ਚੰਗੇ ਨੰਬਰ ਲਏ ਹੋਏ ਆ ਕਿ ਇਹ ਜਿਹੜਾ ਉਹਦਾ ਨਲਾਇਕ ਮੁੰਡਾ ਹੈਗਾ ਉਹ ਉਦੋਂ ਵੀ ਵਿਆਹ ਦਾਂਗੇ ਇਹਦੇ ਨਾਲ, ਇਹ ਵੀ ਲੈ ਜੂਗੀ। ਮਤਲਬ ਕੁੜੀਆਂ ਨੂੰ ਹਰ ਪਾਸੇ ਤੋਂ ਨਾ ਵਿਆਹੁਣ ਦੇ ਵਿੱਚ ਵੀ ਹੋਰ ਚੀਜ਼ਾਂ 'ਚ ਤਾਂ ਜਿਵੇਂ ਤੁਸੀਂ ਆਪਾਂ ਕਿਹਾ ਕਿ ਜਿਸ ਤਰ੍ਹਾਂ ਮੁਕਾਬਲੇ ਹੁੰਦੇ ਆ, ਸੁੰਦਰਤਾ ਮੁਕਾਬਲੇ ਵੀ ਹੁੰਦੇ ਆ, ਵਪਾਰ ਵੀ ਹੁੰਦਾ, ਉਹਦੇ 'ਚ ਯੂਜ਼ ਕੀਤਾ ਜਾਂਦਾ, ਵਿਆਹ ਵਿੱਚ ਵੀ ਯੂਜ਼ ਕੀਤਾ ਜਾਂਦਾ।
ਹੂੰ।
ਈਵਨ ਆ ਨਹੀਂ ਕੁੜੀਆਂ ਨੂੰ ਕਹਿੰਦੇ ਵੀ ਇਹਨਾਂ ਕਈ ਜਗ੍ਹਾ 'ਚ ਹੈ, ਦੂਸਰੇ ਸ਼ਹਿਰਾਂ 'ਚ ਕਿ ਦੇਵਦਾਸੀ, ਜਿਹਨੂੰ ਦੇਵੀ ਕਹਿੰਦੇ ਆ ਨਾ, ਉਹਨੂੰ ਦੇਵਦਾਸੀ ਕਹਿ ਕੇ ਜਾਂ ਨਗਰ ਵਧੂ ਕਹਿ ਕੇ ਉਹਨੂੰ ਯੂਜ਼ ਕਰਦੇ ਆ।
ਹੂੰ।